ਲਓ ਜੀ, ਹੁਣ ਅਸੀਂ ਚੱਲੇ ਆ ਪਿੰਡ। ਟਾਈਮ ਹੋ ਗਿਆ ਸਵਾ ਸੱਤ ਵਜੇ ਦਾ। ਅਵਤਾਰ ਗਏ ਨੇ ਉੱਧਰ ਲੈਣ ਬੱਚਿਆਂ ਵਾਸਤੇ ਕੁਝ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਆ। ਤੇ ਅੱਜ ਤੁਸੀਂ ਦੇਖਿਆ ਹੋਣਾ ਮੈਂ ਸਿਰ ਤੇ ਚੁੰਨੀ ਚੰਨੀ ਲੈ ਗਈ, ਮੈਂ ਤੇਲ ਲਾ ਰੱਖਿਆ ਸੀ ਤੇ ਉਹ ਤਾਂ ਕਰਕੇ। ਤੇ ਟਾਈਮ ਹੋ ਗਿਆ ਜੀ ਸਵਾ ਸੱਤ ਦਾ ਤੇ ਅਸੀਂ ਹੁਣ ਚੱਲੇ ਆ ਪਿੰਡ। ਤੁਹਾਨੂੰ ਪਤਾ ਕਿ ਕੱਲ੍ਹ ਪਰਸੋਂ ਦੇ ਦਮਨ ਉਹਨਾਂ ਨਾਲ ਮਨੋਰਾ ਚਲੀ ਗਈ ਸੀ ਚੰਡੀਗੜ੍ਹ ਤੋਂ, ਉੱਧਰ ਚਲੀ ਗਈ ਤਾਂ ਸਾਡਾ ਘਰੇ ਬਿਲਕੁਲ ਵੀ ਦਿਲ ਨਹੀਂ ਲੱਗ ਰਿਹਾ। ਤੇ ਇਸ ਟਾਈਮ ਅਸੀਂ ਵੀ ਤਿਆਰੀ ਕਰ ਲਈ ਕਿ ਮੈਂ ਕਿਹਾ ਪਿੰਡ ਹੀ ਜਾਂਦੇ ਹਾਂ, ਨਾਲੇ ਮੰਮੀ ਕਹੀ ਜਾਂਦੇ ਹਨ ਆ ਕੇ ਮਿਲ ਜਾ ਮਿਲ ਜਾ, ਤੇ ਮੈਂ ਕਿਹਾ ਚਲੋ ਜਾ ਆਉਂਦੇ ਹਾਂ। ਅਸੀਂ ਇੱਥੇ ਰੁਕੇ ਹਾਂ, ਅਵਤਾਰ ਗਏ ਨੇ ਸਮਾਨ ਲੈਣ ਕੁਛ, ਉਹ ਲੈ ਆਉਣ ਤੇ ਫਿਰ ਨਿਕਲਦੇ ਹਾਂ। ਬਸ ਤੁਸੀਂ ਜਿਹੜੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਤੁਹਾਨੂੰ ਪਿੰਡ ਜਾ ਕੇ ਮਿਲਾਂਗੇ, ਠੀਕ ਹੈ। ਘੈਂਟ ਘੈਂਟ ਵਲੌਗ ਆਉਣਗੇ, ਜ਼ਰੂਰ ਦੇਖਿਓ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਆ ਗਏ ਅਵਤਾਰ ਤੇ ਹਜੇ ਅਸੀਂ ਟੇਲਰਾਂ ਕੋ ਖੜਨਾ, ਟੇਲਰਾਂ ਕੋ ਸਮਾਨ ਚੱਕ ਕੇ ਸਮਾਨ ਚੱਕ ਕੇ ਫੇਰ ਅਸੀਂ ਟੇਲਰਾਂ ਕੋਲ ਤੇ ਅੱਗੇ ਜਾਣਾ। ਮਿਲ ਗਿਆ? ਆ ਜਾ, ਇੱਥੇ ਰੱਖ ਦਿੰਦੇ। ਗਰਮ ਜਿਹਾ ਬੜਾ ਨਾ।
ਅੰਦਰ ਥੋੜੀ ਗਰਮੈਸ਼ ਹੀ ਹੁੰਦੀ ਹੈ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤਾਂ ਤਿੰਨ ਚਾਰ ਦਿਨ ਤੋਂ ਨਜ਼ਰ ਹੀ ਨਹੀਂ ਆਏ ਮੈਨੂੰ ਲੱਗਦਾ ਵਲੌਗ ਦੇ ਵਿੱਚ, ਕੀ ਆਏ ਹੋਏ ਆ?
ਨਾ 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 ਨਾ, ਦੋ ਦਿਨ ਹੋ ਗਏ ਵਲੌਗ ਪਾਇਆ ਹੀ ਨਹੀਂ ਹੈਗਾ ਯਾਰ।
ਅੱਛਾ ਅੱਛਾ।
ਮੈਂ ਕੁਛ ਠੀਕ ਵੀ ਨਹੀਂ ਸੀ ਤਾਂ ਤਾਂ ਕਰਕੇ ਜੀ ਨਹੀਂ ਕੀਤਾ ਪਾਉਣ ਨੂੰ, ਤੇ ਇੱਕ ਇਕੱਲੀ ਸੀ, ਦਮਨ ਚਲੀ ਗਈ ਸੀ ਤਾਂ ਕਰਕੇ। ਤੇ ਚਲੋ ਜੀ, ਬਾਕੀ ਹੁਣ ਤੁਹਾਨੂੰ ਪਿੰਡ ਜਾ ਕੇ ਮਿਲਦੇ ਹਾਂ। ਹੁਣ ਨਿਕਲਦੇ ਹਾਂ ਪਿੰਡ ਨੂੰ, ਹਜੇ ਅਸੀਂ ਸੁਨਾਮ ਖੜਨਾ, ਦੋ ਟੇਲਰਾਂ ਕੋਲ ਜਾਣਾ ਆਪਾਂ ਨੇ ਤੇ ਕੱਪੜੇ ਚੱਕਣੇ ਡਾਈ ਵਾਲੇ, ਫਿਰ ਪਿੰਡ ਜਾਣਾ। ਉਹ ਸਾਰਾ ਕੁਝ ਲਿਆਂਦਾ ਨਾ ਉਹ ਵੀ ਜਿਹੜਾ, ਹਾਂ ਠੀਕ ਹੈ, ਆ ਗਿਆ। ਇਹੀ ਪ੍ਰਧਾਨ ਹੈ। ਨਹੀਂ ਮੈਂ ਕਿਹਾ ਕਿਤੇ, ਮੈਂ ਕਿਹਾ ਨਹੀਂ ਫਤਿਹ ਹੋਊਗਾ ਬਣਾ। ਮੰਜਾ ਵੀ ਚੱਕਣਾ ਪੈਣਾ। ਲਓ ਜੀ, ਫਤਿਹ ਸਾਡਾ ਸਵਾਗਤ ਕਰ ਰਹੇ ਹੈ ਅੰਗੂਰਾਂ ਨਾਲ। ਤੂੰ ਵੀ ਟਾਈਮ ਕੱਪੜੇ ਧੋ ਰਹੀਆਂ ਜੀ। ਹੈਲੋ ਦਮੂ, ਹੈਲੋ ਦਮੂ।
ਆਲੇ ਗਾਣਾ ਸੁਣਿਆ, ਆਲੇ ਗਾਣਾ ਸੁਣਿਆ ਵੀ ਨਾ ਵੱਢ ਚੁੰਡੀਆਂ, ਵੀ ਨਾ ਵੱਢ, ਵੀ ਨਾ ਵੱਢ ਚੁੰਡੀਆਂ।
ਹੋ
ਮੇਰੇ ਪੱਖਾ,
ਇਹਦੀ ਇਹਦੀ ਹਾਲਤ ਲੱਗਣ ਨੱਕ ਧੋਤਾ ਹੈ।
ਮੇਰੇ ਪੱਖਾ।
ਲੈ।
ਪੱਖਾ ਉੱਥੇ ਥੋੜੀ ਹੈ, ਉਹ ਤਾਂ ਅਹ, ਕਿਸੇ ਲਿਫਾਫੇ 'ਚ ਆ।
ਐ ਗਿੱਦੜ ਮਾਰਾਂ ਕਰਦਾ ਜੇ ਗੱਡੀ ਨਹੀਂ ਕਦੀ ਵੇਖ ਕੇ ਵੜਨ ਦਿਆ ਵਿੱਚ ਨੰਗੇ ਪੈਰ ਗੰਦੇ ਲੈ ਲੈ ਕੇ।
ਹਾਂ,
ਆਵੇ ਆ ਦੇ ਆ ਦੇ।
ਉਹ ਸਮਾਨ ਕੱਢ ਲਿਆ ਉਹ ਕੱਪੜੇ ਇੱਥੇ ਹੀ। ਉਹ ਅੱਗੇ ਆਹ ਵਿੱਚੋਂ ਕੱਢ, ਪਿੱਛੋਂ ਲਿਫਾਫੇ ਅੱਗੇ ਵੀ ਪਏ ਨੇ।
ਇਹਨਾਂ ਚ ਕੀ ਏਦਾਂ ਹੱਥ ਮਾਰੀ ਨੇ ਡੰਗਰਾਂ ਦੇ ਵਿੱਚ? ਫਤਿਹ ਬਦਤਮੀਜ਼ੀਆਂ ਨੇ ਇਹ।
ਤੈਨੂੰ ਕੀ ਪੁੱਛਿਆ ਮੈਂ?
ਹਾਂ, ਨਿਕਲ ਬਾਹਰ।
ਤੈਨੂੰ ਪੁੱਛਿਆ ਮੈਂ ਲੱਭਿਆ।
ਕੀ ਲੱਭਣ ਆਏ?
ਪੱਖਾ ਇਹਦਾ ਲਿਆਂਦਾ, ਹੁਣ ਮੈਂ ਲੱਭਣੀ ਆ।
ਮੰਮੀ ਦਾ
ਮੰਮੀ ਦਾ ਲੈ ਕੇ ਜਾ ਖੁੰਡਾ, ਮੰਮੀ ਦਾ ਖੁੰਡਾ ਦੋ।
ਲੰਬੀ ਨੀ ਹੁੰਦੀ ਇਹ?
ਹੁੰਦੀ ਹੈ, ਹੋਰ ਚ ਐ ਮੁੜ ਕੇ ਤੋਰਨਾ ਉਹਨੇ।
ਮੈਂ ਮੈਂ ਕਹਿੰਦਾ ਏਡੀ ਕੀ ਹੈ।
ਅਮਨ ਅੱਗੇ ਪਏ ਨੇ ਲਿਫਾਫੇ ਦੂਜੇ, ਇਹ ਤਾਂ ਦੂਜੇ ਨੇ।
ਗੇਟ ਬੰਦ ਕਰ ਦੋ।
ਲੈ ਫੜੋ ਲਿਫਾਫੇ। ਪੱਖਾ ਕੱਢਣਾ ਸੀ ਉਹਨੇ ਆਪਣਾ, ਕੱਢ ਲਿਆ ਲਿਫਾਫੇ।
ਦੇ ਪੱਖਾ ਦੇ ਦੋ ਪਹਿਲਾਂ ਮੈਨੂੰ।
ਮੈਨੂੰ ਭਰ ਜਾਂਦੇ ਨੇ।
ਤੁਹਾਡੇ ਸੂਟ ਨੇ?
ਹੂੰ, ਇਹ ਮੇਰੇ ਹੀ ਸਾਰਾ।
ਤੁਹਾਡੇ ਨੇ?
ਹਾਂ, ਟੇਲਰ ਤੇ
ਆਹ ਤੇ ਠੀਕ ਹੈ, ਛੋਟੀ ਇਹ ਤੇ ਬਿਲਕੁਲ
ਉਹ ਨਹੀਂ, ਲੰਬੀ ਵੀ ਹੋ ਜਾਂਦੀ ਹੈ।
ਹੋ ਜਾਂਦੀ ਹੈ।
ਹੂੰ ਹੂੰ ਪਤਾ ਨਹੀਂ ਕਿੱਥੋਂ ਹੋ ਗਈ, ਮੰਮਾ ਦੱਸ ਰਹੇ ਸੀਗੇ।
ਅੱਛਾ। ਅੱਛਾ।
ਕੋਟੀ ਦੀ ਆ, ਕੋਟੀ ਦੀ ਕੀ ਮੈਂ ਇਹਦਾ ਉਹ ਬਣਾ ਹੈ ਮਨ
ਉਹ ਵੱਡੀ ਕਰ ਦੇ ਇਹਨੂੰ,
ਆਹੋ, ਛੋਟੀ ਮੈਂ ਕਿਹਾ ਹੈ।
ਪੈਕਿੰਗ ਦੀ ਉਹ ਬਣਾ ਦੇ ਕਿ ਮੈਂ ਲਾਈਕ ਕਰਨੀ।
ਵੱਡੀ ਕਰ ਲਓ ਨਾ, ਵੱਡੀ ਹੋ ਜਾਂਦੀ ਹੈ।
ਵੱਡੀ ਮੈਨੂੰ ਨਹੀਂ ਨਾ ਪਤਾ ਸੀਗਾ, ਆਪੇ ਹੋ ਜਾਏਗੀ।
ਆ ਦੇਖ ਨਾ, ਟੇਲਰ ਦਾ ਟੇਲਰ ਤਾਂ ਟੇਲਰ ਹੀ ਪਰਫੈਕਟ। ਥੱਲੇ ਚੁੰਨੀ ਐਡ ਕਰਕੇ ਉਹ ਸਾਰਾ ਜਿਹੜਾ ਵਰਕ ਹੋਇਆ ਉਹ ਢੱਕਿਆ ਏ।
ਹੂੰ, ਕਿੱਦਾਂ?
ਆਹੋ ਠੀਕ ਹੈ, ਅਗਲੇ ਤੇ ਚੁੱਭਦਾ ਨਹੀਂ।
ਬਣੀ ਕੀ ਹੈ?
ਮੈਂ ਕੀ ਬਣੀ ਹੈ? ਲੈ ਫੜ ਮੁਰੱਬਾ।
ਮੁਰੱਬਾ ਲਿਆਂਦਾ ਪਿਆ ਘਰੇ।
ਜਿਹੜਾ ਪੁੱਤਰ ਗਗਨ ਨੇ ਉਦੋਂ ਤੈਨੂੰ ਦੱਸਿਆ ਨਾ।
ਕਿੰਨਾ ਕੁ ਪਿਆ ਏ? ਮੈਨੂੰ ਤਾਂ ਕਹਿੰਦੀ ਮੈਨੂੰ ਲਿਆ ਦੇ, ਗਗਨ ਨੂੰ ਕਹੀ ਜਾਂਦੀ।
ਨਹੀਂ ਪਤਾ ਹੀ ਨਹੀਂ ਸੀ ਮੰਮੀ ਨੂੰ।
ਨਹੀਂ, ਜਿੱਦਣ ਤੂੰ ਆਖਿਆ ਸੀ ਨਾ ਭੇਜ ਦੇਣ, ਉਦਣ ਇਹਨੇ ਮੈਨੂੰ ਦੱਸਿਆ, ਮੈਨੂੰ ਦੱਸਿਆ ਹੀ ਨਹੀਂ ਇਹਨੇ ਵੀ ਲਿਆਂਦਾ।
ਅੱਛਾ,
ਫੜ ਜਾ ਮੰਮੀ, ਫੜ।
ਉਹ ਨਹੀਂ, ਇਹਨੂੰ ਕਾਹਤੋਂ ਲਾਨਾ ਕੁਤਰੀ?
ਅਰੇ ਇਹਨੂੰ ਦੱਬ ਆ ਦੇ, ਇਹਨੂੰ ਦੱਬ ਕੇ ਅੱਗੇ ਇਹਨੂੰ ਖਿੱਚ ਕੇ ਐਂ ਕਰੀ ਜਾ,
ਆਹੋ, ਉਹੀ ਤਾਂ ਹੀ ਕਹਿੰਦੀ ਵੀ ਇਹਨੂੰ ਕਾਹਤੋਂ ਉਹ ਕਰਦਾ। ਹੂੰ,
ਲੰਬੀ ਕਰ।
ਬਸ ਕਿੰਨੀ ਕੁ?
ਬੜਾ ਮੋਟਾ ਦਾ ਗਗਨ।
ਮੋਟਾ ਦਿਮਾਗ। ਮੈਂ ਹੋਰ ਲੰਬੀ ਹੋ ਜੇ, ਇੰਨੀ ਕੀ ਲੰਬੀ ਹੋਣੀ ਬਸ।
ਚੱਲ ਸਿਰ ਜੁੱਡੀ ਹੋਣੀ ਹੁਣ।
ਬਹੁਤ ਹੈ।
ਵਿਖਾ ਵਿਖਾ ਕਿੰਨੀ।
ਨਹੀਂ, ਬਹੁਤ ਹੈ ਮੰਮੀ।
ਔਰ ਕੁੱਖ ਕਿਲ ਨਿਕਲ ਜਾਣਾ ਨਾ।
ਨਹੀਂ ਨਹੀਂ ਨਹੀਂ, ਐ ਥੋੜੀ ਕਿ ਨਿਕਲ ਜੂਗਾ।
ਨਹੀਂ ਨਹੀਂ, ਆ ਤੇਰੇ ਸੂਟ ਨੇ।
ਆਹੋ, ਉਹਦੇ ਹਰਮੀਤ ਦੀਦੀ ਦੇ ਨੇ।
ਮੰਮੀ, ਕਿੱਥੇ ਹੈ ਮੇਰਾ ਪੱਖਾ?
ਦੀਦੀ, ਇਹਦਾ ਲਾ ਹਵਾ ਹੀ ਲੈਣੀ ਵੀ ਪਸੀਨਾ ਨਾ ਆਵੇ।
ਇਹ ਕੀ ਕੀਤਾ ਹੋਇਆ? ਪਾਣੀ ਦੇ ਦੀ ਘੁੱਟ ਮੈਨੂੰ।
ਦਮੂ ਦੇ ਪੁੱਤ ਮੰਮੀ ਨੂੰ ਪਾਣੀ। ਨਹੀਂ ਤਾਂ ਸਾਨੂੰ ਅਮਨ ਪਾਣੀ ਦੇ।
ਪੱਖੇ ਦਾ ਹੀ ਗਾਹ ਪਾਤਾ ਹੁੰਦੇ ਹੀ।
ਆ ਆ ਆ।
ਆ ਬੋਤਲ ਵੀ
ਕੀ ਕੁਰੇ ਮੈਂ ਕੀ ਲਿਆਈ? ਪੱਖਾ ਪੱਖਾ।
ਆ ਲੈਣ ਤੂੰ ਆਪਣੀ ਬੋਤਲ। ਦਮੂ, ਪਾਣੀ ਪਿਆ ਪੁੱਤ ਘੁੱਟ ਮੈਨੂੰ।
ਪਰਨੀਤ ਪਿਆ ਰਿਹਾ।
ਇਹ ਅਮਰ ਪਾਣੀ ਦੇ ਖਾਂਦਾ।
ਦੇ ਰਿਹਾ, ਦੇ ਰਿਹਾ। ਬੜੀ ਗਰਮੀ ਹੋ ਗਈ ਹੈ ਨਾ ਦੋ ਦਿਨਾਂ ਚ ਇੱਕੋ ਦਮ ਹੀ। ਜਿੱਦਣ ਸਾਡਾ Boutique ਖੁੱਲ ਗਿਆ, ਹੁਣ ਕਰ ਇਹਨੂੰ।
ਅਮਨ, ਇੱਕ ਮਿੰਟ ਬੰਦ ਕਰ, ਦਮ ਬੰਦ ਕਰ।
ਜਦੋਂ ਸਾਡਾ Boutique ਖੁੱਲ ਗਿਆ, ਅਸੀਂ ਤਿੰਨਾਂ ਜਾਣੀਆਂ ਨੇ ਤਾਂ Boutique 'ਚੋਂ ਨਹੀਂ ਹਿੱਲਣਾ। ਇੱਧਰ ਚੱਲ ਰਿਹਾ ਆਪਣਾ ਰੈਡੀਮੇਡ ਕੰਮ, ਇੱਧਰ ਆਪਣਾ ਹੈਂਡ ਵਰਕ, ਇੱਧਰ machine work, hand work mix, print mix, ਯਾਨੀ ਸਾਰਾ ਦਿਨ ਹੀ ਟਾਈਮ ਲੱਗਣਾ।
ਹੋਰ ਇੱਕ ਮਿੰਟ ਰੁਕ, ਮੈਨੂੰ ਤਾਂ ਗੱਲ ਪਤਾ ਕੀ ਗੱਲ ਹੈ, ਫੈਂਸੀ ਕਹੋ ਉਹਦੇ ਟੈਗ ਲਾ ਕੇ ਉੱਤੇ ਸੁੱਟ, ਉਹਦੇ ਬਾਅਦ ਪ੍ਰਾਈਸ ਲਾ ਕੇ ਕਹਿ ਦੇ।
ਆਪਾਂ ਕਰ ਲਈਏ ਵੀਡੀਓ ਸ਼ੂਟ, ਕਿਉਂਕਿ ਸਵੇਰੇ ਕੋਰੀਅਰ ਜਾਣਾ। ਆ ਪਏ ਨੇ ਸੂਟ, ਉਹ ਮੈਂ ਕਹਿੰਦੀ ਨਾ ਹੈਗੇ ਨਹੀਂ ਹੈਗੇ।
ਸਵਾ ਦੋ ਮੈਨੂੰ।
ਆਹ ਤਿੰਨ ਸੌ, ਅ, ਮ- ਇਹਦੇ ਵਿੱਚ ਨਾ ਰਲ ਜਾਣ। ਕੋਰੀਅਰ ਜਾਣਾ ਆਪਣਾ। ਪਹਿਲਾਂ ਮੈਂ ਥੋੜਾ ਆਪਣਾ ਮੂੰਹ ਮੱਥਾ ਤੇ ਸਵਾਰ ਆਵਾਂ, ਮੂੰਹ ਮੱਥਾ ਮੇਰਾ ਤਾਂ ਭੈੜਾ ਹੋਇਆ ਪਿਆ। ਥੋੜੇ ਪੱਖਾ ਨਹੀਂ ਸੌਣਾ ਤੇ ਦੇ ਨਹੀਂ, ਉਹ ਕੱਲਾ ਹੀ ਖਿੱਚ ਗਿਆ।
ਸਵਾਰ ਲਓ, ਮੈਂ ਸੋਨੀ ਹਾਂ।
ਅੱਧੀ ਰਾਤ ਕੀ ਹੋ ਰਿਹਾ? ਕਿਉਂ ਇਹਦੀ ਕਲਾਕਾਰੀ ਕਰਨ ਨਹੀਂ ਨੇਲਾਂ ਦੀ?
ਬਸ ਸ਼ੌਂਕ ਹੀ
ਨੇਲਾਂ।
ਆ ਸੈਟ, ਆ ਵਾਲਾ ਸੈੱਟ, ਆ ਵਾਲਾ ਸੈੱਟ ਚੀਚੀ।
ਉਹ ਮਾਂਜ ਗਈ ਭਾਂਡੇ ਤੇ ਉਹਦਾ ਅੱਗੋਂ ਲੱਥ ਗਿਆ।
ਹੋਰ ਮੈਨੂੰ ਕ- ਅੱਜ ਤੇ ਕੱਲ ਹੀ ਛੱਡ ਦੇ, ਪਰਸੋਂ ਤੋਂ ਮੈਂ ਫੜ ਲਿਆ ਆ ਵੀ ਆ ਵੀ।
ਚੱਲ ਜਾ ਇੱਕ ਵਾਰੀ ਹੋਰ ਮਾਂਜ ਕੇ ਭਲਾ ਵੇਖ ਲੱਥਦੇ ਨੇ।
ਹੂੰ, ਬਸ ਐਂ ਸਾਰੇ ਭਾਂਡੇ ਮਾਂਜ ਦੋ, ਲੱਥਦੇ ਕਿ ਨਹੀਂ ਲੱਥਦੇ।
ਇੱਕ ਕੰਮ ਕਰ ਦੀਦੀ, ਆਪਣੇ ਮ- ਭਾਬੀ ਨੂੰ।
ਕਰ ਖੋਲ ਲੌਕ ਕਰ, ਕੱਢ ਪੈਸੇ ਤੇ ਲੌਕ ਕਰ।
ਨਹੀਂ, ਇੱਕ ਕੰਮ ਕਰ, ਹੁਣ ਅਨਲੌਕ ਕਰ, ਵਿੱਚੋਂ ਪੈਸੇ ਪਾ ਗਗਨ
ਫੋਨ ਰੱਖ ਲੈ ਪਰ ਫੜੀ ਨਾ ਉਹਦੇ ਚਾਰਜਰ।
ਇਹ ਤਾਂ ਕੁਝ ਨਹੀਂ ਕਹਿੰਦੇ, ਤੂੰ ਦੱਸ ਕੀ ਕਹਿੰਦਾ।
ਨੂੰ। ਦਮੂ।
ਦੇਖ ਲਓ, ਉੱਧਰ ਭੇਜਣਾ, ਉੱਧਰ ਭੇਜ ਦਿਓ।
ਬਹੁਤ ਸੋਹਣੀ, ਬਹੁਤ ਸੋਹਣੀ, ਬਹੁਤ ਸੋਹਣੀ।
ਮੈਨੂੰ ਤੇ ਠੰਡ ਲੱਗਦੀ ਹੈ।
ਠੰਡ ਆਦੀ, ਕੰਬਲ ਲੈ ਕੇ ਪੈ ਜਾਓ।
ਨਹੀਂ, ਅੱਜ ਹੈਗਾ ਮੌਸਮ। ਮੈਂ ਵਰਦੀ ਪ੍ਰੈਸ ਕਰਨੀ ਦੱਸ ਹੈ ਨਾ, ਸਵੇਰੇ ਵੈਨ ਕਿੱਡੀ ਛੇਤੀ ਆਉਣੀ।
ਕੁਲਿੰਦਰ ਆਪਣੀ ਮੰਮੀ ਦਾ ਨਕਲਾਂ ਲਾ ਰਿਹਾ, ਕਹਿੰਦਾ ਮੰਮੀ ਐ ਤੁਰਦੀ ਡਰ।
ਮੰਮੀ ਫਿਰ ਫੌਜੀਆਂ ਘਰੇ ਰਹਿ ਰਹਿ ਕੇ ਫੌਜੀ ਪਰੇਡ ਸਿੱਖ ਗਈ ਨਾ, ਸਾਈਡ ਤੇ ਡੰਡਾ ਰੱਖਦੀ ਫੇਰ ਤੁਰਦੀ।
ਖੁੰਡੀ ਲੈ ਕੇ ਦਿੱਤੀ, ਉਹ ਐਂ ਕਰ ਕਰਕੇ ਮੰਮੀ ਤੁਰਦੀ, ਐਂ ਕਰ ਕਰਕੇ।
ਨਹੀਂ ਚਾਹ ਨਹੀਂ ਜਿੱਦਾਂ ਵੀ ਕੁੰਡੀ ਵੜਦਾ ਚਾਹ ਪੂਰਾ ਕਰ ਲਾ, ਹੁਣ ਲੱਗਦੇ ਹੱਥ।
ਪਹਿਲਾਂ ਸਟੈਂਡ ਦਾ ਚਾਅ ਸੀ, ਉਹ ਲੱਥ ਗਿਆ, ਹੁਣ ਖੁੰਡੀ ਦਾ ਚਾਅ।
ਆ ਜਾ ਕਹਿੰਦਾ ਕੁੱਤਾ ਆਂਦਾ ਕਰ ਜਾ।
ਕੀ ਹੋਇਆ?
ਹਾਏ, ਮੇਰਾ ਫੋਨ ਡਿੱਗ ਗਿਆ, ਆਈਫੋਨ ਡਿੱਗ ਗਿਆ।
ਕੀ ਹੋਇਆ? ਆਈਫੋਨ ਡਿੱਗ ਗਿਆ, ਮਰ ਜੋ, ਫੋਨ ਥੱਲੇ ਸਿੱਟ ਗਈ ਆ ਦੇਖ।
ਰਾਜਾ ਕਹਿੰਦਾ
ਹੈ?
ਰਾਜਾ ਕਹਿੰਦਾ ਸਟੈਂਡ ਹੁੰਦਾ ਇਦਾਂ,
ਹਾਂ ਹਾਂ,
ਕਹਿੰਦਾ ਮੰਮੀ ਮਾਰਦੀ,
ਆਹ ਤੇ ਹੋਰ ਕੀ, ਏਦਾਂ ਹੀ ਮਾਰਦੀ ਮੰਮੀ, ਸਾਰੀ ਨੀਂਦ ਖੋਲ ਜਾਂਦੀ ਤੁਹਾਡੀ।
ਕਹਿੰਦਾ ਸਾਰੇ ਢਾਹ ਦਿੰਦੀ ਰਾਤ ਨੂੰ।
ਹੋਰ ਸਹੀ ਗੱਲ,
ਆਂਦਾ ਉਹ ਤੇ ਜ਼ੋਰ ਹੈ ਨਹੀਂ ਸਟੈਂਡ ਚੁੱਕ।
ਵਾਕਈ।
ਕਹਿੰਦਾ ਮੰਮੀ ਇਦਾਂ ਕਿਉਂ ਰਾਜਾ
ਜਿੱਦਾਂ ਉਹ ਨਹੀਂ ਹੁੰਦੀ ਤੇ ਆਪ ਤੇ ਜੇ ਡਰਾਵਣੀ ਦੀ ਆਵਾਜ਼ ਰਾਤ ਨੂੰ ਉਦਾਂ ਹੀ ਆਉਣ ਲੱਗ ਜਾਂਦੀ, ਨੀਂਦ ਨਹੀਂ ਆਉਂਦੀ।
ਨਹੀਂ, ਰਾਤ ਨੇ ਸਾਰੀ ਰਾਤ ਇੱਧਰ ਦੀ ਮੰਮੀ ਨੇ ਕਦੇ ਲਾਈਟ ਲਾਤੀ?
ਰਾਜਾ ਜਦੋਂ ਵਿਚਾਰਾ ਵੇਲਾ ਸਟੈਂਡ ਚੁੱਕ ਕੇ ਤੁਰਨ ਲੱਗ ਜਾ, ਕਹਿੰਦਾ ਏਦਾਂ ਤੁਰੀ ਮੰਮੀ ਏਦਾਂ, ਤੇ ਕਹਿੰਦਾ ਮੰਮੀ ਤੁਰਦੀ ਨਹੀਂ, ਕਹਿੰਦੀ ਮੇਰੇ ਕੋਲ ਤੁਰਿਆ ਜਾਂਦਾ ਨਹੀਂ।
ਵਾਕਈ ਐ ਹੀ ਆਵਾਜ਼ ਆਉਂਦੀ।
ਕਹਿੰਦਾ ਸਟੈਂਡ ਕਿਤੇ ਹੁੰਦਾ ਪਿਆ।
ਅਵਤਾਰ ਕਹਿੰਦਾ ਜਿੱਦਣ ਖੁੰਡੀ ਲੈਣ ਲੱਗੇ, ਅਵਤਾਰ ਕਹਿੰਦਾ ਇਹ ਤਾਂ ਚੀਜ਼ ਸਦਾ ਬਹਾਰ ਆ, ਆਪਾਂ ਨੂੰ ਵੀ ਲੋੜ ਪੈਣੀ ਹੈ, ਇਹਦਾ ਕਿਹੜਾ ਖਰਾਬ ਹੋਣੀ। ਕਹਿੰਦਾ ਇਹ
ਨਹੀਂ, ਸੈਂਟਰ ਵਾਲੇ ਕਮਰੇ 'ਚ ਤਾਂ ਪੱਖਾ ਨਹੀਂ ਪੈਣਾ ਕਿੱਥੇ।
ਇੱਧਰ ਸਾਡੇ ਕਮਰੇ ਸੁੱਟੋ ਗੱਦੇ ਹੋਰ।
ਆ ਡਰਾਇੰਗ ਰੂਮ ਸਿੱਟ ਲਓ, ਪੱਖਾ ਹੈਗਾ, ਗੱਦੇ ਸਿੱਟ ਲਓ, ਰਾਤ ਨੂੰ ਸੱਪ ਕੰਨਾਂ 'ਚ ਵੜ ਵੜ ਨਿਕਲਣੇ।
ਅੱਗੇ ਸਾਰੇ ਕਹਿੰਦੇ ਕਿ ਜਾ ਯਾਰ ਬੂਹੇ ਲਵਾਓ, ਮੈਂ ਤਾਂ ਆਣੀ ਨਹੀਂ, ਸਾਡੇ ਘਰ ਵਾਲਾ ਹੀ ਕੀ ਕਰੀ।
ਅਸੀਂ ਤੇ ਪਾਗਲ ਹੀ ਹੋ ਗਏ ਜਦੋਂ ਦਾ Boutique ਖੋਲਿਆ।
ਹੋਰ ਪਰਾ ਹੋ ਮੰਮੀ।
ਭਾਂਡੇ ਮਾਂਜਣੇ ਮਾਂਜ ਲੈ ਜਾ ਕੇ ਜਾ।
ਸਟੈਂਡ ਨਾਲ ਅਮਨ ਭਾਂਡੇ ਮਾਂਜ।
ਰਾਜਾ ਕਹਿੰਦਾ ਰਾਜਾ ਕਹਿੰਦਾ ਐਦਾਂ ਕਰੀਦਾ
ਲੋਕੀ ਉਹ ਕਮੈਂਟਾਂ ਦੇ ਵਿੱਚ ਮੈਂ ਪੁੱਠਾ ਬੋਲਦੇ।
ਕਹਿੰਦਾ ਮੈਂ ਵੀ ਆਵਾਜ਼ ਨਾ, ਕਹਿੰਦਾ ਮੰਮੀ ਕਹਿੰਦੀ ਜ਼ੋਰ ਹੈ ਚੁੱਕ ਚੁੱਕ ਮਾਰਦੀ, ਕਹਿੰਦਾ ਸਟੈਂਡ ਕਹਿੰਦਾ ਸਟੈਂਡ ਚੁੱਕ ਚੁੱਕ ਮਾਰਦੀ ਹੋ ਗਈ, ਮੈਂ ਤੇ ਜ਼ੋਰ ਹੈ।
ਵਾਕਈ ਸਹੀ ਗੱਲ ਹੈ, ਉਹ ਕਹਿੰਦੀ ਮੇਰੇ ਕੋਲ ਭਾਰਾ ਚੱਕਿਆ ਨਹੀਂ ਜਾਂਦਾ ਹੈਗਾ। ਮੰਮੀ ਸੱਚੀ ਕਹਿੰਦਾ ਰਾਜਾ।
ਹੁਣ ਇਹਨੂੰ ਪ੍ਰੀਤੋ ਨੂੰ ਪੂਰਾ ਗੁੱਸਾ ਆਉਂਦਾ, ਪ੍ਰੀਤੋ ਨੂੰ ਗੁੜਤੀ ਪਤਾ ਨਹੀਂ ਮਿਲਖਾ ਸਿੰਘ ਨੇ ਕਿਹਦੀ ਦਵਾਈ, ਮੁਲਖਾ ਸਿੰਘ ਨੇ ਗਿੜਤੀ ਪਤਾ ਨਹੀਂ ਕਿਹਦੀ ਦਵਾਈ।
ਹੈ
ਹਾਏ
ਮੈਨੂੰ ਕੰਬਲ ਲਿਆ ਦੇ, ਮੈਂ ਤੈਨੂੰ ਆਖਣ ਡਈ ਆ।
ਲੈ ਹਾਏ ਗਗਨ ਤੇਰੇ ਦੁਆਲੇ ਹੋ ਗਈ ਮੈਂ।
ਠੰਡ ਲੱਗਦੀ ਨਾਲੇ ਅੱਖ ਤੇ ਧਰੋ ਦੀ ਕਰੋ।
ਕਸਟਮਰ ਦਾ ਫੋਨ ਆ ਗਿਆ ਲੱਗਦਾ
ਕਹਿੰਦਾ ਆਰਡਰ ਆ ਗਿਆ,
ਗਗਨ ਨੂੰ ਤੇ ਆਰਡਰ ਆ ਗਿਆ।
ਆਈ ਤੇ Boutique ਬਣਾਤਾ ਸੀ ਗਗਨ
ਜਿਹੜਾ ਮੇਰੇ ਕੋਲ ਹੁੰਦਾ ਨਾ।
ਗਗਨ ਤੇ ਬਾਹਲੀ ਭੁੱਖੀ।
ਗਗਨ ਤਾਂ ਕਮੀਨਾ ਕਰ ਸ਼ੋਪਰ ਸ਼ੌਪਕੀਪਰ।
ਚਲੋ ਦੁਕਾਨ ਵਧਾਈਏ ਫਿਰ ਆਪਾਂ, ਲਾਈਟ ਬੰਦ ਕਰੀਏ।
ਇੱਕ ਮਿੰਟ ਰੇਟ ਪੁੱਛ, ਕਹਿੰਦਾ ਨਾ ਵਿਲੇਜ ਕਿਹੜਾ, ਮੈਂ ਤੁਸੀਂ ਆਰਡਰ ਕਰਨਾ।
ਹਾਂ
ਉਸ ਤੋਂ ਬਾਅਦ ਬੋਲੇ ਨਹੀਂ ਮੈਂ, ਫਿਰ ਬਾਅਦ ਤੋਂ ਬੋਲਣ ਦੀ ਲੋੜ ਹੀ ਨਹੀਂ।
ਬਸ।
ਇਹ ਕੋਈ ਗੱਲ, ਇਹ ਕੋਈ ਕਾਮਨ ਸੈਂਸ ਵੀ ਹੁੰਦੀ ਕਿ ਰੇਟ ਦੱਸੋ ਤੇ ਪਿੰਡ ਕਿਹੜਾ ਨਾਲ, ਕਿ ਪਿੰਡ ਖਰੀਦਣਾ ਕਿ ਕੋਟ ਸੈੱਟ ਖਰੀਦਣਾ।
ਹਾਂ ਕਿਆ ਤੁਸੀਂ ਪਿੰਡ ਲੈਣਾ ਕਿ ਕੋਟ ਸੈੱਟ ਲੈਣਾ? ਗਗਨ ਤੂੰ ਬੇਰ ਛਕਣ ਡਈ ਆ ਇਸ ਟਾਈਮ?
ਇਹ ਤੇਰੀ ਮੰਮੀ ਦੇ ਨਕਲ ਲਾਂਦੀ ਅਮਨ ਨੇ।
ਬੇਰ ਖਾ ਰਹੀ ਹੈ? ਕਿੱਥੋਂ ਆਏ ਬੇਰ?
ਹੈਗੇ ਨੇ?
ਵੀ ਸਾਡੇ ਘਰ
ਅਸੀਂ ਲੈ ਕੇ ਆਏ ਆ ਤਾਂ ਸਾਡੇ ਕੋਲ ਪੈਸਾ ਨਹੀਂ ਕੋਈ।
ਮੈਂ ਕਦੋਂ ਤੈਨੂੰ ਕਿਹਾ ਪੈਸੇ ਹੈ ਨਹੀਂ? ਤੂੰ ਤੇ ਓਹੋ
ਠੰਡੇ ਮੇਰੇ ਬੈੱਡ ਦੇ ਪੱਖਾ ਪਾਇਆ ਨਹੀਂ ਜਾਂਦਾ।
ਇਹ ਤੇ ਮੰਮੀ
ਪ੍ਰੀਤ ਨੂੰ ਨਹੀਂ, ਤੁਹਾਨੂੰ ਕਿਹੜਾ ਸਿਆਣਾ ਕਹੂਗਾ? ਤੁਸੀਂ ਜਾਲੀਆਂ ਖੋਲੀਆਂ ਤੇ ਸ਼ੀਸ਼ੇ ਬੰਦ ਕੀਤੇ ਨੇ। ਵਾਹ ਤੁਹਾਡੇ ਮੱਛਰ ਆਊ ਅੰਦਰ ਮਣ ਮਣ
ਉਹਨੇ ਨਹੀਂ ਇਤਨਾ ਕੀਤਾ ਹੀ ਇਹ ਕੰਮ।
ਇਹ ਕੱਲ ਸਫਾਈ ਕਰਨੀ ਜਾਲੀਆਂ ਦੀ, ਉਹ ਕਰਦੇ ਕਰਦੇ ਚੇਤਾ ਹੀ ਭੁੱਲ ਗਿਆ ਤੇ ਫਿਰ ਇਹ ਬੰਦ ਕਰ ਛੱਡੇ।
ਪੱਕਾ। ਲੈ ਸਫਾਈ ਕਰ। ਮੈਂ ਕੱਲ ਵੀ ਦੇਖਿਆ, ਮੈਂ ਸ਼ੀਸ਼ੇ ਬੰਦ ਤੇ ਜਾਲੀਆਂ ਖੋਲ ਰੱਖੀਆਂ ਅੰਦਰ ਨੂੰ। ਬਾਹਰ ਦੀ ਹਵਾ ਆਉਂਦੀ ਨਹੀਂ ਸੀ।
ਇਹਦਾ ਤੇ ਮੰਜਾ ਡਾਓ ਬਾਹਰ ਜ਼ਰਾ ਵਿਹੜੇ 'ਚ, ਜੇ ਨਾ ਤਾਂ ਰਾਤ ਨੂੰ ਫੱਦ ਮਿੱਟ ਅੰਦਰ ਭੱਜੀ ਤੇ ਫੇਰ ਵੇਖੀ ਇਹਨੂੰ ਦਵਾ ਵਾ ਬਾਹਰ ਦੀ ਹਵਾ।
ਮੰਮੀ ਮੰਮੀ ਸਾਡੀ ਕਹਿੰਦੀ ਕਿ ਮੈਨੂੰ ਬਾਹਰ ਦੀ ਹਵਾ ਚਾਹੀਦੀ ਹੈ, ਹਨਾ? ਤੇ ਜਦੋਂ ਮੰਮੀ ਨੂੰ ਕਹਿੰਦੇ ਆ ਕਿ ਬਾਹਰ ਪੈ ਜਾ, ਫਿਰ ਮੰਮੀ ਕਹਿੰਦੀ
ਨਹੀਂ, ਬਾਹਰ ਦੀ ਹਵਾ ਚਾਹੀਦੀ, ਵੀਜ਼ਾ ਲੱਗਿਆ ਤੇ ਜਾ ਕੈਨੇਡਾ, ਬਾਹਰ ਦੀ ਹਵਾ ਲੈ।
ਹਾਂ ਸਹੀ ਗੱਲ ਹੈ, ਇਹ ਤਾਂ ਗੱਲ ਸਹੀ ਹੈ। ਅਮਨ, ਤੁਸੀਂ ਤਾਂ ਅੰਬ ਅੰਬ ਹੀ ਬੜੇ ਲਿਆਂਦੇ ਨੇ
ਅੱਜ ਕੀ ਬੜੀ ਮਜ਼ੇਦਾਰ ਮੰਮੀ ਕਾ
ਅੱਜ ਨਾ। ਅਮਨ ਉਹ ਕਹਿੰਦਾ ਜੂਸ ਵਾਲਾ ਵੀਰਾ ਤੇ ਜੂਸ ਜਾਸ ਪੀ ਲਿਆ ਤੇ ਕਹਿੰਦਾ ਫਰੂਟ ਨਹੀਂ ਲੈ ਕੇ ਜਾਣਾ?
ਹੂੰ
ਮੈਂ ਕਿਹਾ ਨਹੀਂ, ਹਜੇ ਪਿਆ ਹੈ। ਮੈਂ ਕਿਹਾ ਘਰੇ। ਕਹਿੰਦਾ ਉਰੇ ਵੀ ਤਾਂ ਪਿਆ ਹੀ ਹੈ, ਲੈ ਕੇ ਜਾਓ ਕਹਿੰਦਾ। ਮੈਂ ਮੈਂ ਕਿਹਾ ਉਰੇ ਪਿਆ ਰਹਿਣ ਦੋ, ਪਰ ਸਾਡੇ ਹਜੇ ਘਰੇ ਪਿਆ।
ਪੂਰੇ ਪਿਆ ਕੇ ਕੋਈ ਚੱਕਰ ਨਹੀਂ ਹੈਗਾ। ਹਾਂ, ਸਾਡੇ ਵੀ ਘਰੇ ਵਾਧੂ ਪਿਆ ਹਜੇ।
ਮੈਂ ਕਿਹਾ
ਵੇਖੋ ਅੱਜ ਹੀ ਖਰਬੂਜੇ ਲਿਆਂਦੇ ਨੇ।
ਹੈਲੋ ਗਾਇਸ, now it's time.
ਭੈਣ ਤੁਸੀਂ ਬੇਮੌਸਮ ਬੇਮੌਸਮੀ ਚੀਜ਼ ਲਿਆਈ ਤੁਸੀਂ ਹੈਂ। ਲੈ ਆ ਰੀਸਾਂ ਪੱਟੀ।
ਨਹੀਂ, ਉਹ ਉਹ ਹਨਾ
ਬੇਮੌਸਮੀ ਚ ਗੱਲ ਨਹੀਂ ਸੀ, ਮਹਿੰਗਾ ਜਦੋਂ ਐਕਸਪੈਂਸਿਵ ਫਰੂਟ ਹੁੰਦਾ ਸੀ ਉਦੋਂ ਲੈ ਕੇ ਆਉਂਦੇ ਆ, ਕਿਉਂਕਿ ਉਹ ਫਿਰ
ਹੂੰ ਆ ਦਿਖਾਵਾਂ ਤੁਹਾਨੂੰ ਇਹਨਾਂ ਮਹਿੰਗਾ ਤੇ ਐਕਸੈਂ ਨਹੀਂ, ਮਹਿੰਗਾ ਤੇ ਐਕਸਪੈਂਸਿਵ ਐਕਸਪੈਂਸਿਵ ਫਰੂਟ ਦੇਖ ਲਓ ਜੀ।
ਕੁਲਵਿੰਦਰ, ਤੁਸੀਂ ਵੀ ਲੈ ਆਓ ਕੈਮਰਾ। ਨਾ ਲਿਆ ਨਹੀਂ ਦੇਣਾ।
ਅੰਬ ਤਿੰਨ, ਖਰਬੂਜੇ ਚਾਰ, ਕਰੇਲੇ ਦੋ
ਆਹ ਦੇਖੋ ਜੀ, ਬੰਦਾ ਘੇਰ ਕੇ ਇੱਧਰੋਂ ਲਿਆਂਦਾ, ਤੂੰ ਭਾਂਡੇ ਮਾਂਜ ਆ ਕੇ।
ਉਹ ਮੈਂ ਭਾਂਡੇ ਤੂੰ ਮਾਰ ਨਾ ਉਹ ਕੈਮਰੇ ਤੇ ਪਾਣੀ ਦੇ ਪਾਣੀ ਕਿਤੇ।
ਦਰਜਨਾਂ ਤੇ ਚੀਕੋ।
ਅੱਛਾ, ਮੈਂ ਕੋਈ ਨੀ ਵੀਡੀਓ ਬਣਾ ਕੇ ਰੱਖਿਆ ਕਰਾਂਗੀ ਹੁਣ। ਹਾਂ, ਤੂੰ ਇੱਧਰ ਕੀ ਕਰਨ ਡਈ ਆ?
ਪਾਣੀ
ਮੈਂ ਫਲੂਟ ਖਾਣ ਲੱਗੀ ਆ, ਫਲੂਟ ਖਾਣ ਲੱਗੀ।
ਹਾਂ,
ਸਾਨੂੰ ਕਹਿੰਦਾ ਵੀ ਮੈਂ ਦੰਦ ਨਹੀਂ ਆ ਪਿਆ ਦੰਦ।
ਹਾਏ ਹਾਏ ਨੀ
ਸਾਡੀ ਮੰਮੀ ਪਹਿਲਾਂ ਹੀ ਠੀਕ ਆਈ ਹਸਪਤਾਲ ਦਾ।
ਮੰਮੀ ਤਾਂ ਠੀਕ ਨਹੀਂ, ਰੌਲਾ ਪਾ ਰਹੀ, ਬੈੱਡ ਤੇ ਬੈਠੀ ਆ।
ਨੀਤ ਫਤਿਹ ਹੁੰਦਾ ਕਹਿੰਦਾ ਇਹਨੂੰ ਛੱਡ ਕੇ ਹਸਪਤਾਲ ਚ ਰੋਜ਼ ਕਹਿੰਦੀ ਮੈਨੂੰ ਤਰਾਓ ਆਪੇ ਉੱਥੇ ਹਸਪਤਾਲ ਤੁਰੀ ਜਾਊਗੀ ਕਹਿੰਦਾ।
ਆ ਫਿਰ ਪਤਾ ਨਹੀਂ ਸਹੀ ਗੱਲ। ਅੱਛਾ, ਆਹ ਸਮਾਨ ਬਚ ਗਿਆ ਨੀ।
ਆਹੋ, ਫਿਰ ਇਹ ਪੁਣੇ ਦਾ ਸੀ ਨਾ।
ਹੂੰ ਇਹ ਕਹਿੰਦੀ ਇਹਨੂੰ ਤੜਕਾ ਲਾ ਲਿਓ।
ਆਹੋ।
ਹੂੰ ਕਹਿੰਦੀ ਪਨੀਰ ਵਰਗੀ ਸਬਜ਼ੀ ਬਣਦੀ।
ਅੱਛਾ ਜੀ।
ਆ ਵੀ ਕੱਪੜਾ ਵੀ ਧੋ ਦਈਏ, ਪਾ ਦਈਏ ਨੀ।
ਆਹੋ, ਹੁਣ ਇਹ ਤੂੰ ਸੁੱਟ ਕੇ ਆਇਆ ਨੂੰ ਉੱਤੇ।
ਇਹ ਸੁੱਕ ਜਾਣਾ ਹੀ ਸਾਰਾ, ਨਹੀਂ ਤਾਂ ਭਿਓ ਇਹਨੂੰ।
ਹਾਂ।
ਮੈਂ ਆਈ ਪਰਸ ਰੱਖਾਂ ਮੈਂ। ਸਾਡੀ ਅੱਧੀ ਪਾਰਟੀ ਸੌਂ ਚੁੱਕੀ ਤੇ ਅੱਧੀ ਪਾਰਟੀ ਜਾਗਦੀ ਪਈ ਹੈ ਤੇ ਅਵਤਾਰ ਵੀ ਪੈ ਗਏ ਇੱਧਰ। ਲਓ ਜੀ, ਗਗਨ ਨੇ ਜਾਣਾ ਸਵੇਰੇ ਸਕੂਲ ਤੇ ਗਗਨ ਕਰ ਰਹੀ, ਕਹਿੰਦੀ ਗੱਦੇ ਸਿੱਟ ਲਓ ਕਹਿੰਦੀ।
ਕੋਈ ਨੀ, ਛੱਡਦੇ ਆ।
ਤੇ ਗਗਨ ਹੁਣ ਕਰਨ ਲੱਗੀ ਆਪਣੀ ਡਰੈਸ ਪ੍ਰੈਸ। ਆ ਸਾਡਾ ਸੌਂਦਾ ਨਹੀਂ ਪਿਆ ਲੱਲੂ। ਟਾਈਮ ਦੇਖ ਲਓ ਜੀ, ਪੂਰੇ ਬਾਰਾਂ ਵੱਜ ਗਏ ਨੇ ਤੇ ਇਸ ਟਾਈਮ ਸਾਡੇ ਘਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ।